ਫਰਜ਼ੀ ਇਨਕਲਾਬੀਆਂ ਦੀ ਜਮਾਤ, ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ। ਮੇਰੇ ਖੁਦ ਤੇ ਬਲਾਸਟ ਹੋਇਆ, ਮੇਰੀ ਸਾਰੀ ਗੱਡੀ 1990 ਦੇ ਵਿੱਚ ਬਟਾਲੇ ਸਿਟੀ ਚ ਉਡਾਈ ਗਈ, FIR register ਹੋਈ ਹੈ। ਉਦੋਂ ਮੇਰਾ ਖਿਆਲ ਜੰਮਿਆ ਹੀ ਸੀ ਭਗਵੰਤ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਇਹਦੇ ਤੇ ਕਦੀ ਕੋਲ ਦੀ, ਮੇਰਾ ਖਿਆਲ ਕੰਨ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ। ਇਹਨੇ ਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਡੱਕ ਨੇ, ਉਹਨਾਂ ਦੇ ਖੋਲ੍ਹਣ ਦੀ ਅਜੇ ਤੱਕ ਆਵਾਜ਼ ਹੀ ਸੁਣੀ। ਜਿਹੜਾ ਸ਼ਾਮ ਨੂੰ 5 ਵਜੇ ਉਹ ਖੋਲ੍ਹਦਾ ਨਾ ਉੱਤੋਂ, ਉਹ ਕੜਕ ਕਰਕੇ ਖੋਲ੍ਹਦਾ ਜਿਹੜਾ, ਉਹਦੀ ਆਵਾਜ਼ ਹੀ ਇਹਨੇ ਸੁਣੀ। ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰ। ਸੋ ਇਸ ਗੱਲ ਕਾਰਨ ਅਸੀਂ ਚੱਲੇ ਆ ਜਿੱਥੇ ਤੂੰ ਸਾਨੂੰ ਘੱਲਣਾ ਚਾਹੁੰਦਾ। ਜੋ ਤੇਰੇ ਮਨ 'ਚ ਹੈ, ਆਪਣਾ ਮਨ ਰਾਜੀ ਕਰ ਲਈਂ। ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ ਭਗਵੰਤ ਮਾਨ, ਆਪਣੀ ਤਿਆਰੀ ਪੱਕੀ ਰੱਖੀਂ। ਮੈਂ ਤੁਹਾਨੂੰ ਇੰਨਾ ਦੱਸਿਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ, ਜੇ ਜਿਉਂਦੇ ਰਹਿ ਗਏ।
partapsinghbajwa ਜਿੰਦਾਬਾਦ! ਸਰਦਾਰ partapsinghbajwa ਜਿੰਦਾਬਾਦ!
ਇੱਕ ਮਿੰਟ ਯਾਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ। ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ, ਵਿਸ਼ੇਸ਼ ਤੌਰ ਆਪਣੀ ਨੈਸ਼ਨਲ ਲੀਡਰਸ਼ਿਪ ਦਾ, ਆਪਣੇ ਸਾਰੇ ਪੰਜਾਬ ਦੇ ਪਰਿਵਾਰ ਦਾ, ਵਰਕਰ ਸਮੇਤ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਸ ਪੰਜਾਬ ਦੀ ਲੜਾਈ ਦੇ ਵਿੱਚ congress ਦਾ ਤੇ ਦਾਸ ਦਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ ਜਿਹੜੇ ਡੈਮੋਕ੍ਰੇਸੀ ਦੇ ਵਿੱਚ, ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਵਾਸਤੇ ਸਾਡੀ ਜਿਹਨਾਂ ਮਦਦ ਕੀਤੀ। ਬਹੁਤ ਬਹੁਤ ਸ਼ੁਕਰੀਆ। ਇੱਕ ਮਿੰਟ ਯਾਰ, ਖਲੋ ਜਾਓ। ਮੇਰੀ ਇੱਕ ਪ੍ਰੈਸ ਵਾਲਿਆਂ ਨੂੰ ਬੇਨਤੀ ਇਹ ਵੀ ਹੈ, ਗੁੰਮਰਾਹ ਨਾ ਹੋਇਓ। ਅਜੇ ਚੱਲਣ ਤੋਂ ਪਹਿਲੇ ਇੱਕ ਟਵੀਟ ਚਲਾਤਾ ਕਿਸੇ ਨੇ ਕਿ ਅੱਜ ਬਾਜਵਾ ਸਾਹਿਬ ਉੱਥੇ ਪੇਸ਼ ਨਹੀਂ ਹੋਏ। ਮੈਨੂੰ ਇਮੀਡੀਏਟਲੀ ਇੱਕ ਟੀਵੀ ਨਿਊਜ਼ ਦੇ ਵਿੱਚ ਆਇਆ, ਮੈਨੂੰ ਟਵੀਟ ਕਰਨਾ ਪਿਆ ਕਿ ਮੈਂ ਉੱਥੇ ਜਾ ਰਿਹਾ। ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ। ਰਾਜਾ ਜੀ, ਮੇਰੀ ਸੁਣ ਲਓ, ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ, ਕਨਫਿਊਜ਼ਨ ਐਡ ਕਰੋ, ਝੂਠੀਆਂ ਸਟੋਰੀਆਂ ਲਿਖਾਈਆਂ ਜਾ ਰਹੀਆਂ, ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ। ਮੈਂ ਕਿਸੇ ਟਾਈਮ ਤੁਹਾਨੂੰ ਦੱਸਾਂਗਾ। ਸਰਕਾਰ ਨਾਲ ਲੜਾਈ, ਇਸ ਸਰਕਾਰ ਦੀ ਲੜਾਈ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਪ੍ਰੈਸ ਦੀ ਬਹੁਤ ਭਾਰੀ ਮਦਦ ਦੀ ਲੋੜ ਹੈ ਤੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਜਿੰਨੇ ਵੀ ਟੀਵੀ ਚੈਨਲਸ ਬੈਠੇ ਨੇ, ਭਾਵੇਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਮੇਰਾ ਆਪਣੀਆਂ ਭੈਣਾਂ ਨੂੰ, ਵੀਰਾਂ ਦਾ ਮੈਂ ਬਹੁਤ ਮਸ਼ਕੂਰ ਹਾਂ। ਤਕੜੇ ਹੋ ਕੇ ਤੁਸੀਂ ਸੱਚਾਈ ਤੇ ਪਹਿਰਾ ਦੇ ਰਹੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ।
ਓ ਯਾਰ, ਕਿਉਂ ਕਰ ਰਿਹਾ ਹੈ?
ਯਾਰ ਚੁੱਪ 2 ਮਿੰਟ ਭਾਈ।
ਆਮ ਤੌਰ ਤੇ ਸਰਕਾਰਾਂ ਦੇ ਖਿਲਾਫ ਪਾਰਟੀਆਂ ਪ੍ਰਦਰਸ਼ਨ ਕਰਦੀਆਂ ਨੇ, ਲੇਕਿਨ ਅੱਜ ਪਹਿਲੀ ਵਾਰ ਹੋਇਆ ਕਿ aamadmiparty ਨੇ ਸੈਕਟਰ 39 'ਚ ਤੁਹਾਡੇ ਖਿਲਾਫ ਪ੍ਰਦਰਸ਼ਨ ਕੀਤਾ ਹੈ।
ਕਿੱਥੇ ਕੀਤਾ?
ਮੋਹਾਲੀ, ਮੋਹਾਲੀ।
39। ਦੇਖੋ, ਗੱਲ ਇਸ ਤਰ੍ਹਾਂ, ਰਵਾਇਤੀ ਜਮਾਤਾਂ ਜਿਹੜੀਆਂ, ਉਹਨਾਂ ਦਾ ਸਿਸਟਮ ਕੰਮ ਕਰਨ ਦਾ ਹੋਰ ਹੈ, ਇਹਨਾਂ ਦਾ ਸਿਸਟਮ ਹੈ ਆਪਣਾ ਜਲੂਸ ਆਪ ਕੱਢਣ। ਤੁਹਾਨੂੰ ਪਤਾ ਹੋਏਗਾ, ਇਹ ਮੁੱਖ ਮੰਤਰੀ ਸਾਹਿਬ ਦੀ ਪੁਰਾਣੀ ਇੱਕ ਵੀਡੀਓ ਵੇਖੀ ਹੋਣੀ ਤੁਸੀਂ, ਜਿੱਥੇ ਇੱਕ ਬੜੇ ਖੂਬਸੂਰਤ ਜਾਨਵਰ ਤੇ ਚੜ੍ਹੇ ਨੇ ਤੇ ਆਪਣੀ ਮਸ਼ਹੂਰੀ ਆਪ ਨੇ। ਸੋ ਇਹੋ ਜਿਹੀਆਂ ਮਸ਼ਹੂਰੀਆਂ ਇਹਨਾਂ ਨੂੰ ਆਪ ਕਰਨ ਦੀ ਆਦਤ ਹੈ। ਅਸੀਂ ਥੋੜੀ ਗੰਭੀਰਤਾ ਦੇ ਨਾਲ ਇਸ ਗੰਭੀਰ ਮਸਲੇ ਤੇ ਆਪਾਂ ਧਿਆਨ ਕਰੀਏ, ਇਹਨਾਂ ਗੱਲਾਂ ਵੱਲ ਧਿਆਨ ਕਰੀਏ। ਇਹ ਜੋ ਮਰਜ਼ੀ ਕਰਦੇ ਰਹਿਣ, ਸਾਨੂੰ ਇਸ ਗੱਲ ਦਾ ਕੋਈ